ਤੁਸੀਂ ਵੇਖੋ ਜੀ, ਦਿਲਜੀਤ ਦਾ ਸ਼ੋਅ ਹੋਣ ਜਾ ਰਿਹਾ ਚੰਡੀਗੜ੍ਹ ਦੇ ਵਿੱਚ, ਸਾਰਿਆਂ ਨੂੰ ਪਤਾ ਹੈ, ਉਹਦਾ ਵਿਰੋਧ ਹੋਣਾ ਸ਼ੁਰੂ ਹੋਇਆ। ਰਣਜੀਤ ਬਾਵੇ ਦਾ 2022 ਦੇ ਵਿੱਚ ਕਾਂਗੜਾ ਦੇ ਵਿੱਚ ਸ਼ੋਅ ਸੀ, ਕੈਂਸਲ ਕਰਨਾ ਪਿਆ। ਹੁਣ ਜਿਹੜਾ ਫਿਰ ਰਣਜੀਤ ਬਾਵਾ ਦਾ ਜਿਹੜਾ ਸ਼ੋਅ ਹੋਣ ਜਾ ਰਿਹਾ ਸੀਗਾ ਨਾਲਾਗੜ੍ਹ ਦੇ ਵਿੱਚ, ਬਜਰੰਗ ਦਲ ਵੱਲੋਂ ਵਿਰੋਧ ਜਤਾਇਆ ਗਿਆ ਵੀ ਰਣਜੀਤ ਬਾਵਾ ਨੇ ਪਹਿਲੇ ਗਾਣੇ ਦੇ ਵਿੱਚ ਇੱਕ ਸ਼ਬਦ ਬੋਲਿਆ ਸੀ, ਜਿਹਦੇ ਕਰਕੇ ਇਹ ਸ਼ੋਅ ਉਹਦਾ ਨਹੀਂ ਹੋਣ ਦੇਣਾ ਚਾਹੀਦਾ। ਤੁਹਾਨੂੰ ਕੀ ਲੱਗ ਨਹੀਂ ਰਿਹਾ ਹੈਗਾ ਕਿ ਪੱਗਾਂ ਵਾਲੇ ਜਿਹੜੇ ਸਿੰਗਰ ਨੇ, ਗਾਇਕ ਨੇ, ਕਲਾਕਾਰ ਨੇ, ਸਿਰਫ ਉਹੀ ਕਿਉਂ ਟਾਰਗੇਟ ਹੋ ਰਹੇ ਨੇ?
ਇਹਦੇ ਵਿੱਚ ਇੱਕ ਇਹ ਵੀ ਫੈਕਟਰ ਹੋ ਸਕਦਾ ਹੈ ਕਿ ਪੱਗਾਂ ਵਾਲਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਜੇ ਆਪਾਂ ਪੱਗ ਤੋਂ ਪੱਗ ਵਾਲੇ ਸਿੰਗਰ, ਚਾਹੇ ਪੰਜਾਬੀ ਸਿੰਗਰ ਜਿਨ੍ਹਾਂ ਦੀ ਬੈਕਗ੍ਰਾਉਂਡ ਭਾਵੇਂ ਸਿੱਖੀ ਦੇ ਨਾਲ ਹੈ, ਪਰ ਕਟਿੰਗ ਵਾਲੇ ਆ ਸਿੰਗਰ ਬਹੁਤ, ਜਿਵੇਂ karan aujla ਦੀ ਉਦਾਹਰਨ ਦੇ ਸਕਦੇ ਹਾਂ, ਜਿਨ੍ਹਾਂ ਦੇ ਚੰਡੀਗੜ੍ਹ 'ਚ ਸ਼ੋਅ ਹੋਇਆ, ਉਹਨਾਂ ਦਾ ਵੀ ਸੁਣਿਆ ਕਿ 1.25 ਕਰੋੜ ਰੁਪਏ ਦਾ ਜੁਰਮਾਨਾ ਹੋ ਗਿਆ ਕਿ ਨਗਰ ਨਿਗਮ ਦੇ ਜਿਹੜੀ ਇਸ਼ਤਿਹਾਰ ਨੂੰ ਲੈ ਕੇ ਨਿਯਮ ਜਾਰੀ ਕੀਤੇ ਜਾਂਦੇ ਆ, ਉਹਨਾਂ ਦੀ ਉਹਨਾਂ ਨੇ ਫੋਲੋ ਨਹੀਂ ਕੀਤਾ ਤੇ ਸ਼ਾਇਦ ਉਹਨਾਂ ਨੂੰ ਮਹਿੰਗਾ ਬੜਾ ਸ਼ੋਅ ਪੈ ਗਿਆ। ਇੰਨੇ ਪੈਸੇ ਸ਼ਾਇਦ ਉਹਨਾਂ ਨੇ ਕਮਾਉਣੇ ਨਹੀਂ ਸੀ ਉੱਥੇ ਜਿੰਨੇ ਉਹਨਾਂ ਨੂੰ ਹੁਣ ਜੁਰਮਾਨਾ ਭਰਨਾ ਪੈਣਾ, ਨੋਟਿਸ ਜਾਰੀ ਹੋਇਆ। ਇਸੇ ਤਰ੍ਹਾਂ ਫਿਰ ਰਣਜੀਤ ਬਾਵਾ ਦੀ ਆਪਾਂ ਸਭ ਤੋਂ ਪਹਿਲਾਂ ਜੇ ਗੱਲ ਕਰੀਏ, ਦਿਲਜੀਤ ਦੋਸਾਂਝ ਬਾਰੇ ਜੋ ਕੁਝ ਹੋਇਆ ਸਾਰਿਆਂ ਨੇ ਹੁਣ ਤੱਕ ਜਾਣ ਲਿਆ, ਸੋਚ ਲਿਆ, ਸਮਝ ਲਿਆ ਕਿ ਕੀ ਨਿਸ਼ਾਨਾ ਹੋ ਰਿਹਾ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਦਿਲਜੀਤ ਦੋਸਾਂਝ ਦਾ ਜਿਹੜਾ ਸਟੇਟਸ ਬਣਿਆ ਆਪਣੀ ਗਾਇਕੀ ਖੇਤਰ ਦੇ ਵਿੱਚ, ਆਪਣੀ ਇੱਕ ਆਰਟਿਸਟ ਦੇ ਤੌਰ ਦੇ ਉੱਤੇ, ਉਹ ਮੁਕਾਮ ਐਡਾ ਵੱਡਾ ਹਾਸਲ ਕਰ ਲਿਆ ਕਿ ਹੁਣ ਜਿਹੜਾ ਵਿਰੋਧ ਵੀ ਕਰਦਾ ਨਾ, ਜੇਕਰ ਉਹਦੀ ਗੱਲ ਵਿੱਚ ਦਲੀਲ ਵੀ ਹੋਵੇ ਤਾਂ ਉਹ ਮੱਧਮ ਪੈ ਜਾਂਦੀ ਹੈ। ਪਰ ਆਪਾਂ ਇਹ ਵੀ ਮੰਨ ਕੇ ਚੱਲੀਏ ਕਿ ਦਿਲਜੀਤ ਦੋਸਾਂਝ ਜਿਹੜੀ ਗੱਲ ਕਰਕੇ ਚੰਡੀਗੜ੍ਹ ਦਾ ਉਹਦਾ ਵਿਰੋਧ ਹੈ, ਆਪਾਂ ਉਹਦੀ ਇੱਕ ਐਗਜ਼ਾਮਪਲ ਲੈ ਲਈਏ। ਹੁਣ ਸ਼ਰਾਬ ਵਾਲੇ ਗਾਣੇ ਨਹੀਂ ਗਾਉਣੇ ਜਾਂ ਹੋਰ ਫਲਾਣੀ ਥਾਂ ਦੇ ਉੱਤੇ ਗਾਣਾ ਨਹੀਂ ਗਾਉਣਾ, ਕਿ ਆਹ ਚੀਜ਼ ਦੇ ਉੱਤੇ ਗਾਣਾ ਨਹੀਂ ਗਾਉਣਾ, ਕੀ ਇਸ ਤੋਂ ਪਹਿਲਾਂ, ਕਿਉਂਕਿ ਕਲਾਕਾਰਾਂ ਦਾ ਫਿਰ ਇੱਕੋ ਦਲੀਲ ਹੁੰਦੀ ਹੈ, ਇਸੇ ਤਰ੍ਹਾਂ ਸਿੱਧੂ ਮੂਸੇਵਾਲੇ ਦਲੀਲਾਂ ਦਿੰਦਾ ਹੁੰਦਾ ਸੀ। ਹੁਣ ਦਿਲਜੀਤ ਦੋਸਾਂਝ ਕਹਿੰਦਾ ਕਿ ਹਰ ਕੰਮ ਦੇ ਲਈ ਮੈਨੂੰ ਜ਼ਿੰਮੇਵਾਰ ਠਹਿਰਾ ਲਿਆ ਜਾਂਦਾ, ਮੈਂ ਕਿੱਥੇ ਕਸੂਰਵਾਰ ਹਾਂ? ਟਿਕਟਾਂ ਬਲੈਕਮੇਲਿੰਗ ਹੋ ਰਹੀ ਹੈ ਉਹਦੀ, ਬਲੈਕ ਦੇ ਵਿੱਚ ਵਿਕਦੀਆਂ ਨੇ ਤੇ ਉਹਦੇ ਲਈ ਦਿਲਜੀਤ ਦੋਸਾਂਝ ਦਾ ਕਸੂਰ ਹੈ। ਜੇ ਫਲਾਣੀ ਥਾਂ ਦੇ ਉੱਤੇ ਜਿਹੜਾ ਸ਼ਰਾਬ ਵਾਲਾ ਗਾਣਾ ਨਹੀਂ ਗਾਉਣਾ, ਉਹ ਕਹਿੰਦਾ ਕਿ ਕਿਹੜੀ ਥਾਂ ਦੇ ਉੱਤੇ ਕਿੱਥੇ ਸ਼ਰਾਬ ਜਿਹੜੀ ਨਹੀਂ ਵਿਕਦੀ। ਹਾਲਾਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੈਵਨਿਊ ਆ ਉਹ ਕਿੱਥੋਂ ਆਉਂਦਾ? ਸ਼ਰਾਬ ਵਿਕਦੀ ਹੈ, ਸਰਕਾਰ ਜਾਂ ਤੇ ਬੰਦ ਹੀ ਕਰ ਦੇਵੇ ਠੇਕੇ, ਕੀ ਦਿਲਜੀਤ ਦੋਸਾਂਝ ਨੇ ਖੁਲ੍ਹਾਏ ਆ ਜਾਂ ਹੋਰ ਜਿਹੜੀਆਂ ਚੀਜ਼ਾਂ ਥਾਵਾਂ ਦੇ ਉੱਤੇ ਨੇ।
ਚੰਡੀਗੜ੍ਹ 'ਚ ਤੇ ਇੰਨੇ ਮੈਡੀਕਲ ਸਟੋਰ ਨਹੀਂ ਹੈਗੇ ਜਿੰਨੇ ਠੇਕੇ ਹੈਗੇ ਨੇ। ਪਹਿਲੇ 11 ਵਜੇ ਤੱਕ ਠੇਕੇ ਖੁੱਲ੍ਹਦੇ ਸੀ, ਹੁਣ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਚੰਡੀਗੜ੍ਹ ਦੀ, ਉਹ ਕਹਿੰਦੀ ਹੈ ਠੇਕੇ 11 ਵਜੇ ਤੱਕ ਨਹੀਂ, 12 ਵਜੇ ਤੱਕ ਖੁੱਲ੍ਹਣੇ ਚਾਹੀਦੇ ਨੇ।
ਉਹੀ ਹੈ ਨਾ, ਭਾਵੇਂ ਚੰਡੀਗੜ੍ਹ ਗੱਲ ਕਰੀਏ ਜਾਂ ਪੰਜਾਬ ਦੀ ਹੋਵੇ, ਬਹੁਤੀਆਂ ਥਾਵਾਂ ਦੇ ਉੱਤੇ ਜਿੱਥੇ ਤੇ ਸ਼ਰਾਬਬੰਦੀ ਨਹੀਂ ਹੈ ਉੱਥੇ ਧੜੱਲੇ ਦੇ ਨਾਲ। ਹਾਲਾਂਕਿ ਇੱਕ ਥਾਂ ਦੇ ਉੱਤੇ ਦਿਲਜੀਤ ਦੋਸਾਂਝ ਨੇ ਗੁਜਰਾਤ ਦੇ ਵਿੱਚ ਜਦੋਂ ਸ਼ੋਅ ਕੀਤਾ ਤੇ ਉੱਥੇ ਅੰਮ੍ਰਿਤਸਰ ਨੂੰ ਜਿਹੜੀ ਹੈ ਡਰਾਈ ਸਿਟੀ ਵੀ ਐਲਾਨ ਦੇਣਾ ਚਾਹੀਦਾ, ਇੱਕ ਵਕਾਲਤ ਕੀਤੀ। ਲੋਕਾਂ ਨੇ ਕਿਹਾ ਕਿ ਇਹ ਗੱਲ ਜੱਚਦੀ ਨਹੀਂ ਹੈ, ਕਿਉਂਕਿ ਅੰਮ੍ਰਿਤਸਰ ਇੱਕ ਠੀਕ ਹੈ ਪਵਿੱਤਰ ਸਥਾਨ ਵੀ ਹੈ ਤੇ ਉੱਥੇ ਇੱਕ ਆਪਦੀ ਸ਼ਰਧਾ ਦੇ ਮੁਤਾਬਕ ਲੋਕ ਜਾਂਦੇ ਆ ਲੱਖਾਂ ਦੀ ਗਿਣਤੀ ਦੇ ਵਿੱਚ, ਪਰ ਡਰਾਈ ਸਿਟੀ ਉਹਨੂੰ ਉਸ ਐਂਗਲ ਤੋਂ ਆਰਥਿਕਤਾ ਪੱਖੋਂ ਕਿੱਡੀ ਵੱਡੀ ਮਾਰ ਪੈ ਸਕਦੀ ਹੈ, ਕੋਈ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਵੀ ਜੁੜਿਆ ਹੁੰਦਾ। ਹੁਣ ਕਈ ਕਹਿਣਗੇ ਕਿ ਰੁਜ਼ਗਾਰ ਥੋੜ੍ਹੀ ਜ਼ਰੂਰੀ ਹੈ, ਜ਼ਿੰਦਗੀਆਂ ਜ਼ਰੂਰੀ ਹੈ, ਤੇ ਜ਼ਿੰਦਗੀਆਂ ਕਈਆਂ ਦੀਆਂ ਚੱਲਦੀਆਂ ਰੁਜ਼ਗਾਰ ਦੇ ਨਾਲ। ਉਹ ਇੱਕ ਆਪਣਾ ਬਹਿਸ ਦਾ ਵਿਸ਼ਾ, ਉਹਨੂੰ ਆਪਾਂ ਸਾਈਡ 'ਤੇ ਵੀ ਰੱਖ ਦਈਏ। ਇੱਕ ਪਾਸੇ ਦਿਲਜੀਤ ਦੋਸਾਂਝ ਨੂੰ ਹਰ ਗੱਲ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ ਤੇ ਫਿਰ ਉੱਥੋਂ ਵਾਰੀ ਆਉਂਦੀ ਹੈ ਹੁਣ ਰਣਜੀਤ ਬਾਵਾ ਤੇ। ਰਣਜੀਤ ਬਾਵਾ ਦੀ ਉਸ ਕੇਸ ਦੇ ਨਾਲੋਂ, ਦਿਲਜੀਤ ਦੋਸਾਂਝ ਨਾਲੋਂ ਥੋੜ੍ਹਾ ਜਿਹਾ ਵਿਰੋਧ ਦਾ ਜਿਹੜਾ ਨਾ ਆਧਾਰ ਹੈ, ਜਿਹੜਾ ਕਾਰਨ ਉਹ ਵੱਖਰਾ। ਹੁਣ ਮੇਰਾ ਕੀ ਕਸੂਰ ਇੱਕ ਗਾਣਾ ਹੈ ਰਣਜੀਤ ਬਾਵਾ ਦਾ, ਸਟੇਜਾਂ ਤੋਂ ਵੀ ਉਹਨਾਂ ਨੇ ਆਮ ਗਾਇਆ ਤੇ ਹਿੱਟ ਵੀ ਬਹੁਤ ਹੋਇਆ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਦੇ ਆਪਦੇ ਚੈਨਲ ਦੇ ਉੱਤੇ ਆ। ਉਹ ਮੇਰਾ ਕੀ ਕਸੂਰ ਦੇ ਵਿੱਚ ਕੁਝ ਗੱਲਾਂ ਕੀਤੀਆਂ ਉਹਨਾਂ ਨੇ, ਸਮਾਜਿਕ ਕੁਰੀਤੀਆਂ ਦੀ ਬੁਰਾਈ ਦੀ ਉੱਥੇ ਗੱਲ ਕੀਤੀ ਹੈ, ਕਿਸੇ ਧਾਰਮਿਕ ਨੂੰ ਧਰਮ ਨੂੰ ਨਹੀਂ ਟਾਰਗੇਟ ਕੀਤਾ ਕਿ ਇਸ ਧਰਮ ਨੂੰ ਮੈਂ ਸਾਹਮਣੇ ਰੱਖ ਕੇ ਗਾਉਣਾ ਜਾਂ ਮੈਂ ਇਹਨੂੰ ਭੰਡਣਾ। ਰਣਜੀਤ ਬਾਵਾ ਦਾ ਹਾਲਾਂਕਿ ਪੰਜਾਬ ਦੇ ਵਿੱਚ ਵੀ ਇੱਕ ਥਾਂ ਦੇ ਉੱਤੇ ਜਥੇਬੰਦੀ ਨੇ ਵਿਰੋਧ ਕੀਤਾ, ਇੱਥੋਂ ਤੱਕ ਕਿ ਰਣਜੀਤ ਬਾਵਾ ਨੂੰ ਬਹੁਤ ਕੁਝ ਸਹਿਣਾ ਪਿਆ ਉਦੋਂ ਵੀ। ਹੁਣ ਹਿਮਾਚਲ ਦੀ ਗੱਲ ਕਰੀਏ, ਹੁਣ ਹਿਮਾਚਲ ਦੇ ਵਿੱਚ ਜਿਹੜਾ ਵਿਰੋਧ ਹੋਇਆ 2022 ਦੇ ਵਿੱਚ ਚੰਬਾ ਇਲਾਕੇ ਦੇ ਵਿੱਚ ਇੱਕ ਮੇਲਾ ਲੱਗਦਾ, ਉੱਥੇ ਕੈਂਸਲ ਕਰਨਾ ਪਿਆ।
ਮਿੰਜਰ ਮੇਲਾ।
ਹਾਂ, ਮਿੰਜਰ ਮੇਲਾ। ਫਿਰ ਹੁਣ ਆ ਜਿਹੜਾ ਇੱਥੇ ਨਾਲਾਗੜ੍ਹ ਦੇ ਵਿੱਚ, ਹੁਣ ਉਹਦੀ ਜਗ੍ਹਾ ਦੇ ਉੱਤੇ ਕੁਲਵਿੰਦਰ ਬਿੱਲਾ ਨੂੰ ਉੱਥੇ ਸੱਦਿਆ ਗਿਆ ਉੱਥੋਂ ਦੀ ਜਿਹੜੇ ਪ੍ਰਸ਼ਾਸਨ ਵੱਲੋਂ, ਜਿਹੜੇ ਆਰਗੇਨਾਈਜ਼ਰ ਨੇ, ਕਿ ਰਣਜੀਤ ਬਾਵਾ ਦਾ ਵਿਰੋਧ ਹੋ ਰਿਹਾ, ਇਸ ਕਰਕੇ ਉੱਥੇ ਕੋਈ ਇਸ ਤਰ੍ਹਾਂ ਦਾ ਅਣਸੁਖਾਵਾਂ ਮਾਹੌਲ ਨਾ ਹੋ ਜੇ।
ਪ੍ਰਸ਼ਾਸਨ ਵੀ ਕਿੰਨਾ ਡਰਪੋਕ ਹੈਗਾ, ਚਾਰ ਬੰਦੇ ਉੱਠ ਕੇ ਬਦਮਾਸ਼ੀ ਕਰਨ ਲੱਗ ਜਾਏ, ਗੁੰਡਾਗਰਦੀ ਕਰਨੀ ਸ਼ੁਰੂ ਕਰ ਦੇਣ, ਪ੍ਰਸ਼ਾਸਨ ਵੀ ਡਰ ਜਾਂਦਾ ਹੈਗਾ। ਇਹ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ ਹੈਗਾ ਵੀ ਉਹਨਾਂ ਨੂੰ ਤੁਸੀਂ ਸਮਝਾਓ ਵੀ ਇਹ ਕਲਾਕਾਰ ਹੈ, ਇਹਨੇ 2022 ਦੇ ਵਿੱਚ ਉਹਨੇ ਮਾਫੀ ਵੀ ਮੰਗ ਚੁੱਕੀ ਹੈ ਇਸ ਮਸਲੇ ਨੂੰ ਲੈ ਕੇ। ਉਹਨੇ ਜਦੋਂ ਸ਼ੋਅ ਕੈਂਸਲ ਹੋਇਆ ਮਾਫੀ ਵੀ ਮੰਗ ਲਈ, ਉਸ ਤੋਂ ਬਾਅਦ ਇਹਨਾਂ ਨੇ ਖਹਿੜਾ ਕਿਉਂ ਨਹੀਂ ਛੱਡਿਆ ਹੈਗਾ ਅਜੇ ਤੱਕ?
ਰਣਜੀਤ ਬਾਵਾ ਦਾ ਖਹਿੜਾ ਨਾ ਛੱਡਣ ਦੇ ਕਈ ਕਾਰਨ ਹੋ ਸਕਦੇ ਆ। ਜੇਕਰ ਹਿਮਾਚਲ ਦੀ ਗੱਲ ਕਰੀਏ ਤੇ ਹਿਮਾਚਲ ਦੇ ਵਿੱਚ ਇੱਕ ਬੀਬੀ ਹੈ ਜਿਹੜੀ ਬਾਲੀਵੁੱਡ ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਸਭ ਤੋਂ ਵੱਧ ਜੇਕਰ ਪੇਚਾ ਪਿਆ ਸੀ ਨਾ ਦਿਲਜੀਤ ਦੋਸਾਂਝ ਨਾਲ, ਬਾਅਦ ਚ ਉਹਨਾਂ ਦੀ ਵਿਗੜੀ ਕੰਗਣਾ ਰਣੌਤ ਬੀਬੀ ਦੀ, ਜਿਹੜੇ ਕਿ ਹੁਣ ਅੱਜ ਕੱਲ੍ਹ ਜਿਹੜੇ ਲੋਕ ਸਭਾ ਮੈਂਬਰ ਵੀ ਚੁਣ ਕੇ ਭੇਜੇ ਮੰਡੀ ਵਾਲਿਆਂ ਨੇ। ਹੁਣ ਹਿਮਾਚਲ ਦੇ ਵਿੱਚ ਉਸ ਬੀਬੀ ਦਾ ਕੋਈ ਵੀ ਵਿਵਾਦਤ ਬਿਆਨ ਆਉਂਦਾ ਸੀ ਕਿਸਾਨੀ ਅੰਦੋਲਨ ਦੇ ਦੌਰਾਨ, ਪੰਜਾਬ ਦੇ ਕਲਾਕਾਰ ਟੱਕਰਦੇ ਸੀ, ਉਹਨਾਂ ਵਿੱਚੋਂ ਸਭ ਤੋਂ ਵੱਧ ਜਿਹੜਾ ਕੀ ਹੈ ਰਣਜੀਤ ਬਾਵਾ ਨੇ ਸਟੇਜਾਂ ਤੋਂ ਜ਼ਿਕਰ ਕੀਤਾ, ਗਾਣਾ ਵੀ ਗਾਇਆ ਤੇ ਨਾਲ ਹੀ ਉਹਨਾਂ ਨੇ ਜਿਹੜਾ ਇਹ ਵੀ ਕਿਹਾ ਇੱਕ ਥਾਂ ਦੇ ਉੱਤੇ, ਪਤਾ ਨਹੀਂ ਉਹ ਸੱਚੀ ਸੀ ਗੱਲ ਕਿ ਕਿਵੇਂ ਸੀ, ਪਤਾ ਨਹੀਂ ਮਜ਼ਾਕੀਏ ਲਹਿਜੇ 'ਚ ਕਹੀ ਸੀ ਕਿ ਉਹ ਬੀਬੀ ਮੈਨੂੰ ਬਲੌਕ ਹੀ ਕਰ ਗਈ ਹੁਣ।
ਗਾਣਾ ਵੀ ਗਾ ਦਿੱਤਾ ਸੀ ਉਹਨਾਂ ਨੇ।
ਉਹ ਇਸ ਤਰ੍ਹਾਂ ਦੀ ਗੱਲ ਵੀ ਹੋਈ ਸੀ। ਹੋ ਸਕਦਾ ਕੋਈ ਪੁਰਾਣਾ ਪੇਚਾ ਹੋਵੇ ਕਿਧਰੇ। ਹਿਮਾਚਲ ਦੇ ਲੋਕਾਂ ਨੂੰ ਇਹ ਤਾਂ ਨਹੀਂ ਲੱਗਦਾ ਕਿ ਸਾਡੀ ਹਿਮਾਚਲ ਵਾਲੀ ਬੀਬੀ ਜਿਹੜੀ ਲੋਕ ਸਭਾ ਮੈਂਬਰ ਹੈ, ਜਿਹੜੇ ਜਿਨ੍ਹਾਂ ਨੇ ਵਿਰੋਧ ਕੀਤਾ, ਕਿਤੇ ਉਹਨਾਂ ਦੀ ਹਮਦਰਦੀ ਉਹਨਾਂ ਨਾਲ ਤਾਂ ਨਹੀਂ ਕਿਤੇ ਵੀ ਇਸ ਕਰਕੇ ਵਿਰੋਧ ਕਰੀਏ ਕਿ ਰਣਜੀਤ ਬਾਵਾ ਨੂੰ ਸਬਕ ਸਿਖਾਉਣੇ ਆ ਕਿ ਸਾਡੇ ਇੱਧਰ ਵਾਲੇ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਉਹਨਾਂ ਬਾਰੇ ਕਿਵੇਂ ਕੋਈ ਬੋਲਦਾ।
ਪਰ ਹਿਮਾਚਲ ਦੇ ਮੁੰਡੇ ਕੁੜੀਆਂ ਤੁਸੀਂ ਵੇਖੋਗੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਰਣਜੀਤ ਬਾਵੇ ਦੇ ਗਾਣੇ ਉੱਤੇ ਰੀਲਾਂ ਪਾ ਪਾ ਤੇ ਬੜਾ ਨੱਚਦੇ ਹੈਗੇ ਨੇ।
ਹੁਣ ਆਮ ਲੋਕਾਂ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਜਿਹੜੀਆਂ ਥੋੜ੍ਹੀਆਂ ਜਿਹੀਆਂ ਜਥੇਬੰਦੀਆਂ ਹੁੰਦੀਆਂ ਉਹਨਾਂ ਦੇ ਮਕਸਦ ਕੋਈ ਹੋਰ ਛੁਪੇ ਹੁੰਦੇ ਉਹਦੇ ਪਿੱਛੇ।
ਮਤਲਬ ਲੋਕਾਂ ਦੇ ਮਨ 'ਚ ਤਾਂ ਮੈਂ ਕਹਿਣਾ ਹੋਈ ਹੈ, ਲੋਕਾਂ ਦੇ ਮਨ 'ਚ ਤਾਂ ਕੁਝ ਨਹੀਂ ਹੈਗਾ, ਲੋਕ ਤਾਂ ਰੀਲ ਪਾ ਰਹੇ ਨੇ। ਜਿਹੜੇ ਜਦੋਂ ਰਣਜੀਤ ਬਾਵਾ, ਦੇਖੋ ਕੋਈ ਵੀ ਐਡਮਿਨਿਸਟ੍ਰੇਸ਼ਨ ਹੈ, ਸਰਕਾਰ ਹੈ, ਕਿਸੇ ਆਰਟਿਸਟ ਨੂੰ ਉਦੋਂ ਬੁਲਾਉਂਦੀ ਜਦੋਂ ਲੋਕਾਂ ਦੀ ਉਹ ਪਸੰਦ ਬਣਦਾ ਹੈ। ਜਦੋਂ ਰਣਜੀਤ ਬਾਵਾ ਨੂੰ ਬੁਲਾਇਆ ਗਿਆ ਹੋਏਗਾ ਜਾਂ ਉਹਨੂੰ ਇਨਵਾਈਟ ਕੀਤਾ ਹੋਇਆ ਹੋਏਗਾ, ਬੁੱਕ ਕਰਨ ਤੋਂ ਪਹਿਲਾਂ ਲੋਕਾਂ ਦੀ ਡਿਮਾਂਡ ਤੇ ਹੋਣੀ ਹੈ ਨਾ ਵੀ ਤੁਸੀਂ ਰਣਜੀਤ ਬਾਵਾ ਸੱਦੋ। ਜੇ ਲੋਕਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਇਹ 10 ਬੰਦੇ ਉੱਠ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਨੇ, ਗੁੰਡਾਗਰਦੀ ਸ਼ੁਰੂ ਕਰਨਾ ਕਰ ਦਿੰਦੇ ਨੇ, ਫਿਰ ਪ੍ਰਸ਼ਾਸਨ ਵੀ ਇਹਨਾਂ ਅੱਗੇ ਕਿਉਂ ਝੁਕ ਜਾਂਦਾ ਹੈਗਾ?
ਉਹੀ ਤਾਂ ਗੱਲ ਹੈ ਨਾ, ਜੇਕਰ ਰਣਜੀਤ ਬਾਵਾ ਦੀ ਉੱਥੇ ਡਿਮਾਂਡ ਸੀ, ਪ੍ਰਸ਼ਾਸਨ ਨੇ ਤਾਂ ਹੀ ਉਹਨਾਂ ਨੂੰ ਸਿਲੈਕਟ ਕੀਤਾ ਆਪਦੇ ਪ੍ਰੋਗਰਾਮ 'ਚ ਸੱਦਣ ਲਈ। ਫਿਰ ਪ੍ਰੋਗਰਾਮ ਸੱਦਿਆ, ਜਦੋਂ ਪਤਾ ਲੱਗਿਆ ਉੱਥੋਂ ਦੇ, ਕਿਉਂਕਿ ਬੋਰਡ ਥਾਂ ਥਾਂ ਲੱਗ ਜਾਂਦੇ ਨੇ ਫਲੈਕਸ ਕੇ ਫਲਾਣੀ ਡੇਟ ਨੂੰ ਇੱਥੇ ਫਲਾਣਾ ਸਿੰਗਰ ਆ ਰਿਹਾ, ਪਰਫਾਰਮ ਕਰੇਗਾ। ਉੱਥੇ ਹੁਣ ਕੁਲਵਿੰਦਰ ਬਿੱਲਾ ਜਾ ਰਿਹਾ ਸ਼ੋਅ ਕਰਨ ਦੇ ਵਾਸਤੇ, ਉਹ ਵੀ ਪੰਜਾਬ ਦਾ ਸਿੰਗਰ ਹੈ।
ਫਿਰ ਉਹੀ ਗੱਲ ਆ ਜਾਂਦੀ ਹੈ, ਕਿਤੇ ਇਹ ਤਾਂ ਨਹੀਂ ਵੀ ਰਣਜੀਤ ਬਾਵੇ ਦੇ ਪੱਗ ਬੰਨੀ ਹੈ ਇਸ ਕਰਕੇ ਉਹਨੂੰ ਰਿਜੈਕਟ ਕਰੋ, ਜਿਹੜੇ ਵਿਰੋਧ ਕਰਨ ਵਾਲੇ ਉਹਨਾਂ ਦੀ ਮਨਸ਼ਾ ਕਿਤੇ ਇਹ ਤਾਂ ਨਹੀਂ। ਤੇ ਜਿਹਨੇ ਪੱਗ ਨਹੀਂ ਬੰਨੀ, ਭਾਵੇਂ ਗਾਣੇ ਉਹਨੇ ਜਿਸ ਤਰ੍ਹਾਂ ਦੇ ਮਰਜ਼ੀ ਗਾਉਣੇ ਆ, ਪੰਜਾਬੀ ਗਾਉਣੇ ਆ, ਕਿਸ ਤਰ੍ਹਾਂ ਬੁਲਾ ਲਓ। ਹਾਲਾਂਕਿ ਇੱਕ ਕਲਾਕਾਰ ਦੂਜੇ ਕਲਾਕਾਰ ਦੀ ਰਿਸਪੈਕਟ ਕਰਦਾ। ਜੇ ਰਣਜੀਤ ਬਾਵਾ ਦੀ ਥਾਂ ਕੁਲਵਿੰਦਰ ਬਾਵਾ ਬਿੱਲਾ ਜਿਹੜਾ ਉੱਥੇ ਗਾਣਾ ਗਾਏਗਾ ਤੇ ਰਣਜੀਤ ਬਾਵੇ ਨੂੰ ਕੋਈ ਦੁੱਖ ਨਹੀਂ ਇਸ ਗੱਲ ਦਾ। ਦੁੱਖ ਤਾਂ ਉਹਨੂੰ ਇਸ ਗੱਲ ਦਾ ਹੋਏਗਾ ਕਿ ਮੇਰੇ ਪਿੱਛੇ ਕਿਉਂ ਪਏ ਹੱਥ ਧੋ ਕੇ। ਮੈਂ ਇਸ ਜਿਹੜੀ ਗੱਲਾਂ ਦਾ ਕਿਸੇ ਨੂੰ ਇਤਰਾਜ਼ ਲੱਗਿਆ, ਭਾਵਨਾਵਾਂ ਗਲਤ ਨਾਲ ਨਹੀਂ ਗਾਇਆ ਗਿਆ, ਗਲਤ ਨਹੀਂ ਸੀ ਕੋਈ ਵੀ ਮਕਸਦ ਜਾਂ ਮਨਸ਼ਾ, ਮਾਫੀ ਵੀ ਮੰਗ ਲਈ ਜਾਵੇ ਜਦੋਂ ਉਸ ਗੱਲ ਦੀ, ਫਿਰ ਵੀ ਉਹ ਰੇੜਕਾ ਉਸੇ ਤਰ੍ਹਾਂ ਕਿ ਹੁਣ ਮੇਰਾ ਕੀ ਕਸੂਰ, ਗਾਣਾ ਜੇ ਐਡਾ ਹੀ ਸੀ, ਗਲਤ ਗਾਣਾ ਹੈ, ਤਾਂ ਕੀ ਫਿਰ ਸਰਕਾਰ ਦੀ ਨਜ਼ਰ ਦੇ ਵਿੱਚ ਉਹ ਹੁਣ ਤੱਕ ਚੱਕਿਆ ਜਾਣਾ ਸੀ ਉਹ ਤਾਂ ਗਾਣਾ? YouTube ਦੇ ਕੋਲ ਕੋਈ ਵੀ ਸ਼ਿਕਾਇਤ ਜਾਂਦੀ ਹੈ, ਉਹਨੂੰ ਪੂਰਾ ਦੇਖਿਆ ਜਾਂਦਾ ਹੈ ਕਿ ਇਹ ਨਿਯਮਾਂ ਦੇ ਗਾਈਡਲਾਈਨ ਦੇ ਉਲਟ ਤਾਂ ਨਹੀਂ ਕਿਤੇ। ਤੇ ਰਣਜੀਤ ਬਾਵਾ ਦੇ ਤਾਂ ਗਾਣਾ ਹਾਲੇ ਵੀ ਉਹ ਸੁਣਿਆ ਜਾ ਸਕਦਾ YouTube ਦੇ ਉੱਤੇ। ਇਹਦਾ ਮਤਲਬ ਕੱਲਾ ਕਿ ਮੇਰਾ ਕੀ ਕਸੂਰ ਗਾਣਾ ਹੀ ਗਾਉਣਾ ਸੀ ਉੱਥੇ ਰਣਜੀਤ ਬਾਵਾ ਨੇ? ਜੇ ਗਾਉਣਾ ਵੀ ਹੋਵੇ, ਉਸ ਗਾਣੇ ਦੇ ਵਿੱਚ ਜਿਹੜੀ ਕੁਝ ਗਲਤ ਆ, ਜਿੱਥੋਂ ਇਤਰਾਜ਼ ਕਿਸੇ ਨੂੰ ਲੱਗਦਾ, ਹੋ ਸਕਦਾ ਰਣਜੀਤ ਬਾਵਾ ਉਸ ਤੋਂ ਗੁਰੇਜ਼ ਹੀ ਕਰਦਾ ਹੋਵੇ ਕਿ ਮੈਂ ਲਾਈਨ ਹੀ ਨਹੀਂ ਬੋਲਣੀ। ਕਲਾਕਾਰ ਜਿਹੜਾ ਹੁੰਦਾ ਉਹਨੇ ਸਮਾਜ ਦੇ ਵਿੱਚ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਕੁਰੀਤੀਆਂ ਦੀ ਗੱਲ ਕਰਨੀ ਹੁੰਦੀ ਹੈ।
ਅਸੀਂ ਉਹੀ ਗੱਲ ਕਰਦੇ ਹਾਂ, ਸਮਾਜ 'ਚ ਚੱਲ ਕੀ ਰਿਹਾ ਹੈਗਾ। ਵੀਡੀਓ ਵਾਇਰਲ ਹੁੰਦੀ ਹੈ, ਕੁਰੂਕਸ਼ੇਤਰ ਦੇ ਵਿੱਚ ਗੀਤਾ ਜਯੰਤੀ ਚੱਲ ਰਹੀ ਹੈਗੀ, ਹਰ ਸਾਲ ਲੱਗਦੀ ਹੈ ਗੀਤਾ ਜਯੰਤੀ। ਬ੍ਰਹਮ ਸਰੋਵਰ ਦੇ ਉੱਤੇ ਕੁਛ 10 ਬੰਦੇ ਝੰਡਾ ਚੱਕ ਕੇ ਆਉਂਦੇ ਨੇ। ਇੱਕ ਮੁਸਲਮਾਨ ਕੋਈ ਦੁਕਾਨਦਾਰ ਹੁੰਦਾ, ਉਹਨੇ ਆਪਣੀ ਸਰਕਾਰ ਮਨਜ਼ੂਰੀ ਦਿੰਦੀ ਹੈ, ਉਹਨੇ ਉੱਥੇ ਸਟਾਲ ਲਾਇਆ ਹੁੰਦਾ ਕੱਪੜੇ ਦਾ, ਉਹਦੇ ਚੱਕ ਚੱਕ ਕੇ ਸ਼ਾਲ ਕੱਪੜੇ ਐਵੇਂ ਸੁੱਟਦੇ ਨੇ, ਭਗਾ ਭਗਾ ਕੇ ਮਾਰਦੇ ਨੇ ਤੇ ਉਹਦੇ ਸਿਰ ਤੇ ਡੰਡੇ ਮਾਰੇ। ਇਹ ਲੋਕਾਂ ਦੀ ਗੁੰਡਾਗਰਦੀ ਨਹੀਂ ਹੈਗੀ ਕਿ ਇੱਕ ਜਿਹੜੇ ਜਿਹੜੇ ਮਾਈਨੋਰਿਟੀ 'ਚ ਲੋਕ ਨੇ ਉਹਨਾਂ ਨੂੰ ਕੋਈ ਟਾਰਗੇਟ ਕੀਤਾ ਜਾਂਦਾ ਹੈਗਾ?
ਇਹ ਇੱਕ ਮਾਹੌਲ ਬਣਾਇਆ ਜਾਂਦਾ, ਪੈਦਾ ਕੀਤਾ ਜਾਂਦਾ। ਇਹਦੇ ਪਿੱਛੇ ਕੋਈ ਇਹ ਨਹੀਂ ਆਪਾਂ ਕਹੀਏ ਕਿ ਇੱਕ ਜਥੇਬੰਦੀ ਜਾਂ ਕੋਈ ਹੋਰ ਕੰਮ ਕਰਦਾ। ਵੱਖੋ ਵੱਖਰੀਆਂ ਘਟਨਾਵਾਂ ਦੇ ਕਾਰਨ ਵੱਖੋ ਵੱਖਰੇ ਹੋ ਸਕਦੇ ਆ, ਪਰ ਇਹ ਗੱਲ ਵੀ ਕਿਸੇ ਤੋਂ ਲੁਕੀ ਛੁਪੀ ਨਹੀਂ ਹੈ ਕਿ ਕਿਵੇਂ ਘੱਟ ਗਿਣਤੀਆਂ ਨੂੰ ਟਾਰਗੇਟ ਕੀਤਾ ਜਾਂਦਾ। ਔਰ ਬਹੁਤ ਸਾਰੇ ਲੋਕ ਇਹ ਕਹਿਣਗੇ ਕਿ ਹਰ ਗੱਲ ਦੇ ਉੱਤੇ ਤੁਸੀਂ ਇਹ ਚੀਜ਼ਾਂ ਨਾ ਲੈ ਕੇ ਆ ਜਾਇਆ ਕਰੋ, ਕਾਰਨ ਵੱਖੋ ਵੱਖਰੇ ਹੋ ਸਕਦੇ ਆ। ਰਣਜੀਤ ਬਾਵਾ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨੇ ਤਾਂ ਪੈਸੇ ਕਮਾਉਣੇ ਆ, ਸ਼ੋਅ ਲਾਉਣਾ, ਤੇ ਉਹਨੇ ਆਪਦਾ ਨਾਂ ਬਣਾਇਆ, ਤੇ ਉਹ ਐਂ ਤੇ ਆ ਨਹੀਂ ਗਿਆ ਵੀ ਘਰੇ ਜੰਮਿਆ, ਕਾਲਜ ਗਿਆ ਪੜ੍ਹਨ, ਕਾਲਜ ਤੋਂ ਜਿਵੇਂ ਛੁੱਟੀ ਹੋਈ ਤੇ ਉਦੋਂ ਬਾਅਦ ਉਹ ਸਟੇਜਾਂ 'ਤੇ ਚੜ੍ਹਨ ਲੱਗ ਗਿਆ। ਉਹਦੀ ਕੋਈ ਮਿਹਨਤ ਆ ਨਾ ਉਹਦੇ ਪਿੱਛੇ। ਤੇ ਰਣਜੀਤ ਬਾਵਾ ਉਹ ਕਲਾਕਾਰਾਂ ਵਿੱਚੋਂ ਇੱਕ ਹੈ ਜਿਹਦੇ ਬਹੁਤ ਸਾਰੇ ਜਿਹੜੇ ਗਾਣੇ ਇਸ ਤਰ੍ਹਾਂ ਦੇ ਆ ਜਿਹੜੇ ਸਮਾਜ ਨੂੰ ਸੇਧ ਦਿੰਦੇ ਆ, ਜਿਹੜੇ ਸੱਚ ਬਿਆਨ ਕਰਦੇ ਆ। ਹਾਲਾਂਕਿ ਬਹੁਤ ਸਾਰੇ ਕਲਾਕਾਰਾਂ ਤੋਂ ਇਹੀ ਉਮੀਦ ਰੱਖਣੀ ਚਾਹੀਦੀ ਹੈ ਕਿ ਘੱਟੋ ਘੱਟ ਉਹ 100 ਗਾਣਿਆਂ ਦੇ ਵਿੱਚੋਂ 99 ਕਮਰਸ਼ੀਅਲ ਕਰ ਲੈਣ, ਇਕੱਲੇ ਨੱਚਣ ਟੱਪਣ ਵਾਲੇ, ਗਾਉਣ ਵਾਲੇ ਇੱਕ ਮਨੋਰੰਜਨ ਕਰਨਾ ਸਿਰਫ, ਘੱਟੋ ਘੱਟ ਇੱਕ ਗਾਣਾ ਤਾਂ ਕਰਨਾ ਐਸਾ ਜਿਹਦੇ 'ਚ ਪਤਾ ਲੱਗੇ ਕਿ ਹਾਂ ਯਾਰ ਇਹਦੇ 'ਚ ਸੱਚ ਬੋਲਣ ਦੀ ਜ਼ਰੂਰਤ ਹੈ। ਰਣਜੀਤ ਬਾਵਾ ਦਾ ਕਹਿ ਸਕਦੇ ਹਾਂ ਕਿ ਘੱਟੋ ਘੱਟ ਉਹਨਾਂ ਕਲਾਕਾਰਾਂ ਦੇ ਵਿੱਚੋਂ ਆ ਜਿਹੜਾ ਸੱਚ ਬੋਲਦਾ, ਔਰ ਸਟੇਜ ਦੇ ਉੱਤੇ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਉਹਦੀ ਗੱਲ ਇਸ ਤਰ੍ਹਾਂ ਦੀ ਆ ਹੀ ਜਾਂਦੀ ਹੈ ਜਿਹੜੇ ਉਹਦੇ ਅੰਦਰੋਂ ਆਉਂਦੀ ਹੈ, ਪੰਜਾਬ ਦੀ ਖਾਤਰ, ਪੱਗ ਦੀ ਖਾਤਰ, ਤੇ ਜਿਹੜਾ ਘੱਟ ਗਿਣਤੀਆਂ ਨੂੰ ਟਾਰਗੇਟ ਕੀਤਾ ਜਾਂਦਾ ਉਹਦੇ ਵਿੱਚੋਂ, ਉਸ ਭਾਵਨਾ ਦੇ ਵਿੱਚੋਂ। ਤੇ ਜਿਵੇਂ ਤੁਸੀਂ ਉਹ ਘਟਨਾ ਦਾ ਜ਼ਿਕਰ ਕੀਤਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਇੱਕ ਮਾਹੌਲ ਤਿਆਰ ਕੀਤਾ ਜਾਂਦਾ, ਫਿਰ ਕਈਆਂ ਨੂੰ ਉਸ ਮਾਮਲੇ ਨੂੰ ਲੈ ਕੇ ਉਕਸਾਇਆ ਵੀ ਜਾਂਦਾ ਕਿ ਇਸ ਤਰ੍ਹਾਂ ਕਰ ਦਿਓ, ਉਸ ਤਰ੍ਹਾਂ ਕਰ ਦਿਓ। ਕੋਈ ਕਾਲੇ ਲਿਫਾਫੇ ਦੇ ਵਿੱਚੋਂ ਮੀਟ ਪਤਾ ਨਹੀਂ ਕਾਹਦਾ ਹੁੰਦਾ, ਸ਼ੱਕ ਦੇ ਆਧਾਰ ਦੇ ਉੱਤੇ ਮੌਬ ਲਿੰਚਿੰਗ ਕਰਕੇ ਕਿੰਨੇ ਕੇਸ ਆ ਗਏ, ਮਾਰ ਦਿੱਤਾ ਜਾਂਦਾ, ਕਦੇ ਟ੍ਰੇਨ ਦੇ ਵਿੱਚ, ਕਦੇ ਕਿਸੇ ਥਾਂ ਦੇ ਉੱਤੇ, ਕਦੇ ਕਿਸੇ ਥਾਂ ਦੇ ਉੱਤੇ। ਤੇ ਇਸ ਕਰਕੇ ਸਹਿਮ ਦੇ ਮਾਹੌਲ 'ਚ, ਭੈ ਦੇ ਮਾਹੌਲ ਦੇ ਵਿੱਚ, ਘੱਟੋ ਘੱਟ ਪੰਜਾਬ ਦੇ ਵਿੱਚ ਇਹ ਚੀਜ਼ਾਂ ਨਹੀਂ, ਪਰ ਪੰਜਾਬ ਦੇ ਵਿੱਚ ਵੀ ਲਾਂਬੂ ਲਾਉਣ ਦੀ ਖਾਤਰ ਬੜੀਆਂ ਚੀਜ਼ਾਂ ਕੀਤੀਆਂ ਜਾਂਦੀਆਂ, ਚਾਹੇ ਉਹ ਪੰਜਾਬ ਦੇ ਕਲਾਕਾਰਾਂ ਨੂੰ ਟਾਰਗੇਟ ਕਰਕੇ ਤੇ ਚਾਹੇ ਪੰਜਾਬ ਦੇ ਕਿਸੇ ਕਮਿਊਨਿਟੀ ਨੂੰ ਟਾਰਗੇਟ ਕਰਕੇ ਜਾਂ ਕੋਈ ਘਟਨਾ ਨੂੰ ਅੰਜਾਮ ਦੇ ਕੇ। ਜਿਵੇਂ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਸ਼ਰਧਾਲੂ ਆਉਂਦੇ ਆ, ਕਿਸੇ ਨੂੰ ਨਹੀਂ ਉੱਥੇ ਰੋਕਿਆ ਜਾਂਦਾ ਕਿ ਆਉਣਾ ਕਿ ਨਹੀਂ ਆਉਣਾ। ਤੇ ਇੱਕ ਬੀਬੀ ਆ ਗਈ ਸੀ ਉੱਥੇ ਯੋਗਾ ਕਰਨ, ਉਹਨੇ ਬੜਾ ਫਤੂਰ ਪਾਇਆ, ਉਹ ਵੀ ਹੋਰ ਹੀ ਕੁਝ ਕਰ ਗਈ, ਇੱਥੇ ਆਈ ਇਕੱਲੀ ਰੀਲ ਬਣਾਉਣ ਸੀ ਉੱਥੇ, ਸ਼ਰਧਾ ਭਾਵਨਾ ਤਾਂ ਉਹਦੀ ਦਿਖੀ ਨਹੀਂ ਜਿਹੜਾ ਹਿਸਾਬ ਦਾ ਉਹਦਾ ਐਟੀਟਿਊਡ ਸੀ। ਇਸੇ ਤਰ੍ਹਾਂ ਇੱਕ ਤਿਰੰਗਾ ਇੱਥੇ ਬਣਾ ਕੇ ਆਈ ਸੀ ਬੀਬੀ, ਉਹਨੇ ਬੜਾ ਰੌਲਾ ਪਾਇਆ।
ਬਾਅਦ ਚ ਮਾਫੀਆ ਮੰਗ ਰਹੀ ਸੀ।
ਬਾਅਦ ਵਿੱਚ ਇੱਕ ਮਾਫੀ ਮੰਗ ਲਓ, ਪਹਿਲਾਂ ਖੜਾ ਕਰ ਦਿਓ ਮਾਹੌਲ ਮੁੱਦਾ, ਫਿਰ ਸਾਰੇ ਲੋਕਾਂ ਦਾ ਕੰਸਰਨ ਹੁੰਦਾ। ਆਪਾਂ ਵੀ ਉਹਦੇ ਉੱਤੇ ਬਹੁਤ ਗੱਲਬਾਤ ਕੀਤੀ ਕਿ ਗੱਲ ਗਲਤ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਘਟਨਾਵਾਂ ਲੱਗਦੀਆਂ ਦੇਖਣ ਨੂੰ, ਪਰ ਇਹਦੇ ਪਿੱਛੇ ਮਕਸਦ ਬਹੁਤ ਵੱਡੇ ਛੁਪੇ ਹੁੰਦੇ ਆ। ਕੌਣ ਕਿਹਦੇ ਪਿੱਛੇ ਖੜਾ, ਇਹਦਾ ਕਈ ਵਾਰੀ ਬਾਅਦ ਚ ਪਤਾ ਲੱਗਦਾ, ਸਾਲ ਬਾਅਦ, 2 ਸਾਲ ਬਾਅਦ, 6 ਸਾਲ ਬਾਅਦ, 5 ਸਾਲ ਬਾਅਦ। ਕਿਸੇ ਦਾ ਕੋਈ ਸਮਾਂ ਨਹੀਂ ਮਿੱਥਿਆ ਹੁੰਦਾ, ਪਰ ਕੋਈ ਨਾ ਕੋਈ ਤਾਂ ਕਿਸੇ ਪਿੱਛੇ ਖੜਾ ਹੁੰਦਾ ਜਿਹੜਾ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ। ਜੇਕਰ ਰਣਜੀਤ ਬਾਵਾ ਦੇ ਗਾਣਿਆਂ ਤੋਂ ਐਡੀ ਦਿੱਕਤ ਹੈ, ਤੁਸੀਂ ਪ੍ਰਸ਼ਾਸਨ ਦੇ ਹਿਸਾਬ ਦੇ ਨਾਲ ਕਿ ਆਹ ਸਾਨੂੰ ਗੱਲ ਚੰਗੀ ਨਹੀਂ ਲੱਗੀ, ਸਾਡੀਆਂ ਭਾਵਨਾਵਾਂ ਦੇ ਉਲਟ ਹੈ, ਤੇ ਤੁਸੀਂ ਥਾਣੇ 'ਚ ਜਾ ਕੇ ਜਾਂ ਕਿਤੇ ਵੀ ਜਾ ਕੇ ਰਿਪੋਰਟ ਕਰੋ। ਉਸ ਤੋਂ ਬਾਅਦ ਅਦਾਲਤ ਦੇਖੇਗੀ ਜਾਂ ਪ੍ਰਸ਼ਾਸਨ ਦੇਖੇਗਾ, ਕਾਨੂੰਨ ਦੇਖੇਗਾ ਕਿ ਹਾਂ ਯਾਰ, ਤੁਸੀਂ ਵਾਕਈ ਇਹੋ ਜਿਹੇ ਕਲਾਕਾਰਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਉਂਦੇ ਨੇ। ਪਰ ਜਿੱਥੇ ਗੱਲ-ਗੱਲ ਦੇ ਉੱਤੇ ਮੁੱਦਾ ਬਣਾ ਕੇ ਉਹੀ ਪੁਰਾਣੇ ਮੁੱਦਿਆਂ ਨੂੰ ਅੱਗੇ ਵਾਰ-ਵਾਰ ਲਿਆ ਕੇ ਇਕੱਲੀ ਸਿਆਸਤ ਕਰੀ ਜਾਣੀ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ। ਇਹ ਤਾਂ ਫਿਰ ਇਹੀ ਕਹਾਂਗੇ ਕਿ ਜਿਹੜੇ ਰੰਗ 'ਚ ਭੰਗ ਪਾਉਣ ਵਾਲੇ ਹੁੰਦੇ ਆ, ਇਹ ਉਹੀ ਬੰਦੇ ਹੁੰਦੇ ਆ ਜਿਹੜੇ ਤੰਗ ਕਰਨਾ ਹੀ ਉਹਨਾਂ ਦਾ ਕੰਮ ਹੁੰਦਾ ਲੋਕਾਂ ਨੂੰ। ਆਪਦਾ ਤਾਂ ਉਹਨਾਂ ਦਾ ਤੋਰੀ ਫੁਲਕਾ ਹੀ ਇਹਨਾਂ ਕੰਮਾਂ ਤੋਂ ਚੱਲਦਾ।